ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਸੁਖਚੈਨ ਸਿੰਘ ਖੈਰਾਬਾਦ, ਸਾਡੇ ਜਨਰਲ ਸਕੱਤਰ ਪੰਜਾਬ ਤੋਂ, ਮਨਦੀਪ ਵੀਰ ਸਾਡਾ ਮੀਰਾਕੋਟ ਤੋਂ, ਸਾਡੇ ਬਹੁਤ ਹੀ ਸਤਿਕਾਰਯੋਗ ਆਪਣਾ ਸੱਭਰਵਾਲ ਸਾਹਿਬ ਜਿਹੜੇ ਆ, ਔਰ ਅੱਜ ਅਸੀਂ ਸਾਰੇ ਵੀਰ ਅਸੀਂ ਇਕੱਠੇ ਹੋਏ ਆ। ਇੱਕ ਜਿਹੜਾ ਮੁੱਦਾ ਚੱਲਦਾ ਪਿਆ ਵਾ, ਕਾਂਗਰਸ ਦਾ ਜਿਹੜਾ ਪੰਜਾਬ ਪ੍ਰਧਾਨ ਆ, ਜਿਹੜਾ ਰਾਜਾ ਵੜਿੰਗ ਹੈਗਾ, ਉਹਨੇ ਜਿਹੜਾ ਇੱਕ ਬਹੁਤ ਹੀ ਜਿਹੜਾ ਸਮਾਜ ਦੇ ਪ੍ਰਤੀ ਇੱਕ ਬਹੁਤ ਭੱਦੀ ਟਿੱਪਣੀ ਕੀਤੀ ਆ। ਇੱਕ ਜਿਹੜੇ ਸਾਬਕਾ ਜਿਹੜੇ ਹੋਮ ਮਿਨਿਸਟਰ ਸੀਗੇ ਭਾਰਤ ਸਰਕਾਰ ਦੇ, ਉਹਨਾਂ ਦੇ ਪ੍ਰਤੀ ਇਹਨੇ ਬਹੁਤ ਜ਼ਿਆਦਾ ਇੱਕ ਮੰਦਭਾਗੀ ਜਿਹੜੀ ਆ ਇਹ ਸ਼ਬਦਾਵਲੀ ਵਰਤੀ ਆ। ਉਹਨਾਂ ਨੂੰ ਕਿਹਾ ਕਿ ਵੀ ਰੰਗ ਦਾ ਇੱਕ ਬੜਾ ਕਾਲਾ ਸੀਗਾ ਔਰ ਪੱਠੇ ਪਾਉਂਦਾ ਸੀਗਾ, ਮਜ਼੍ਹਬੀ ਸੀਗਾ। ਮੈਂ ਇਹਨੂੰ ਇੱਕ ਪੁੱਛਣਾ ਚਾਹਾਂਗਾ ਵੀ ਤੂੰ ਜਿਹੜਾ ਤਰਨ ਤਾਰਨ ਤੇ ਹੁਣ ਜਿਹੜੇ ਇੱਥੇ ਇਲੈਕਸ਼ਨਾਂ ਦੇ ਵਿੱਚ ਜਾ ਕੇ ਵੋਟਾਂ ਮੰਗਣ ਡਿਆ ਵਾ, ਉਹ ਵੀ ਰੰਗ ਦੇ ਪੱਕੇ ਹੀ ਆ। ਔਰ ਦੂਸਰੀ ਜਿਹੜੀ ਗੱਲ ਆ ਕਿ ਵੀ ਇੱਕ ਐਡੀ ਵੱਡੀ ਪੋਸਟ ਤੇ ਜਾ ਕੇ ਤੁਸੀਂ ਕਾਂਗਰਸ ਸਰਕਾਰ ਨੇ ਕੋਈ ਅਹਿਸਾਨ ਨਹੀਂ ਸੀ ਕੀਤਾ, ਉਹ ਐਲੀਜੀਬਲ ਸੀਗੇ, ਬੀਏ ਐਮਏ ਆਨਰ ਸੀਗੇ, ਪੀਐਚਡੀ ਡਾਕਟਰੇਟ ਦੀ ਡਿਗਰੀ ਸੀਗੀ ਉਹਨਾਂ ਕੋਲ। ਉਹ ਐਵੇਂ ਨਹੀਂ ਸੀਗੇ ਜਿਹੜੇ ਤੁਸੀਂ ਚੁੱਕ ਕੇ ਜਿਹੜਾ ਕਹਿੰਦੇ ਕਿ ਮਾੜੀ ਮੋੜੀ ਨੌਕਰੀ ਤੇ ਹੀ ਲਵਾ ਦਿੱਤਾ। ਆਪ ਜਿਹੜੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤੇ ਆਪ ਇਹ ਸਿਰਫ 10ਵੀਂ ਪੜ੍ਹਿਆ ਵਾ ਔਰ ਗੱਲ ਕਰਦਾ ਪਿਆ ਵਾ ਇੱਕ ਜਿਹੜੇ ਹੋਮ ਮਿਨਿਸਟਰ ਰਹਿ ਚੁੱਕੇ ਆ ਭਾਰਤ ਸਰਕਾਰ ਦੇ, ਔਰ ਕਈ ਭਾਰਤ ਸਰਕਾਰ ਦੇ ਕਈ ਵਿਭਾਗਾਂ ਦੇ ਵਿੱਚ ਉਹ ਮੰਤਰੀ ਵੀ ਰਹਿ ਚੁੱਕੇ ਆ। ਔਰ ਕਾਂਗਰਸ ਦੀ ਸਰਕਾਰ ਜਿਹੜੀ ਹੈ, ਇਹਨਾਂ ਦੀ ਸੋਚ ਜਿਹੜੀ ਆ ਦਲਿਤਾਂ ਦੇ ਪ੍ਰਤੀ ਜਿਹੜੀ ਹੈ ਸ਼ੁਰੂ ਤੋਂ ਹੀ ਹੈ ਜਿਹੜੀ ਹੈ ਡਿਵਾਈਡ ਐਂਡ ਰੂਲ ਦੀ ਆ, ਔਰ ਦਲਿਤ ਸਮਾਜ ਦੇ ਪ੍ਰਤੀ ਬਹੁਤ ਹੀ ਜਿਹੜੀ ਨੀਚ ਜਿਹੜੀ ਸੋਚ ਹੈ ਇਹਨਾਂ ਦੀ, ਉਹ ਅੱਜ ਖੁੱਲ੍ਹ ਕੇ ਅੱਜ ਸਾਹਮਣੇ ਆ ਚੁੱਕੀ ਆ। ਔਰ ਮੈਂ ਸਾਰੇ ਸਮਾਜ ਤੋਂ ਅਪੀਲ ਕਰਨਾ ਚਾਹਾਂਗਾ ਕਿ ਆਉਣ ਜਿਹੜੀ ਜਿਮਨੀ ਚੋਣ ਚੱਲ ਰਹੀ ਹੈ, ਇਹਨਾਂ ਦਾ ਡਟ ਕੇ ਵਿਰੋਧ ਕਰੋ ਔਰ ਪੂਰਾ ਇਹਨਾਂ ਦਾ ਬਾਈਕਾਟ ਕਰੋ। ਇੱਥੇ ਹੀ ਕਾਫੀ ਨਹੀਂ ਹੈ, ਜਿਹੜਾ ਪਿਛਲੇ ਸਮੇਂ ਜਿਹੜਾ ਅੰਮ੍ਰਿਤਸਰ ਤੋਂ ਜਿਹੜਾ ਗੁਰਜੀਤ ਸਿੰਘ ਔਜਲਾ ਵਾ, ਉਹਨੇ ਵੀ ਜਿਹੜਾ ਵਾ ਵਾਲਮੀਕੀ ਸਮਾਜ, ਮਜ਼੍ਹਬੀ ਸਿੱਖ ਸਮਾਜ ਦੇ ਪ੍ਰਤੀ ਜਿਹੜਾ ਬਹੁਤ ਹੀ ਇੱਕ ਮੰਦੀ ਜਿਹੜੀ ਸ਼ਬਦਾਵਲੀ ਵਰਤੀ ਸੀਗੀ ਕਿ ਜਿਹੜੇ ਵਾਲਮੀਕੀ ਸਮਾਜ, ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਲੋਕ ਬੱਚੇ ਆ ਜਿਹੜੇ, ਉਹ ਬਚਪਨ ਤੋਂ ਜਿਹੜੇ ਚੈਨੀਆਂ ਖੋਹ ਕਰਦੇ ਆ, ਮੁੜ ਕੇ ਗੈਂਗਸਟਰ ਬਣ ਜਾਂਦੇ ਆ। ਇੱਥੋਂ ਇਹਨਾਂ ਦਾ ਵਿਜ਼ਨ ਕਲੀਅਰ ਹੁੰਦਾ ਵਾ ਕਿ ਵੀ ਇਹ ਜਿਹੜੇ
ਲੇਕਿਨ ਕਾਰਨ ਕੀ ਸਮਝਦੇ, ਅਕਸਰ ਹੀ ਇਲੈਕਸ਼ਨ ਜਦੋਂ ਆਉਂਦੇ ਨੇ ਇਹੋ ਜਿਹਾ ਭੱਦਵਾ ਮਜ਼ਾਕ ਕੀਤਾ ਜਾਂਦਾ ਹੈ ਐਸਸੀ ਸਮਾਜ ਦੇ ਨਾਲ, ਖਾਸ ਕਰਕੇ ਕਾਂਗਰਸ ਪਾਰਟੀ ਵੱਲੋਂ ਹੀ ਹੈ।
ਪਹਿਲਾਂ ਤੇ ਵੇਖੋ ਜੀ, ਮੈਂ ਆਪਣੇ ਸਮਾਜ ਨੂੰ ਇੱਕ ਲਾਹਨਤੀ ਪਾਉਣ ਦੀ ਗੱਲ ਕਰਾਂਗਾ ਕਿ ਵੀ ਉਹ ਘਰ ਤੁਹਾਡੇ ਆ ਕੇ ਖੇਹ ਕਰ ਗਿਆ ਔਰ ਲਾਗੇ ਖਲੋਤੇ ਉਹਦੇ ਦੰਦ ਕੱਢਣ ਡਏ ਸੀਗੇ। ਇਸ ਤੋਂ ਵੱਡੀ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਫਿਰ ਵੀ ਸਾਡੇ ਲੋਕ ਜਿਹੜੇ ਉਹਨਾਂ ਨੂੰ ਸਿਰ ਤੇ ਬਿਠਾਉਂਦੇ, ਇਹੋ ਜਿਹੇ ਤੇ ਸਿਰ ਤੇ ਛਿੱਤਰ ਮਾਰ ਮਾਰ ਕੇ ਭਜਾਈਏ। ਔਰ ਐਮਪੀ ਜਿਹੜਾ ਔਜਲਾ ਵਾ ਅੰਮ੍ਰਿਤਸਰ ਤੋਂ ਹੀ ਆ, ਔਰ ਤੁਸੀਂ ਵੇਖੋ ਉਹਨੇ ਵੀ ਏਡੀ ਵੱਡੀ ਗੱਲ ਕਹਿ ਦਿੱਤੀ, ਫਿਰ ਵੀ ਸਮਾਜ ਨੇ ਛੱਡ ਦਿੱਤਾ। ਔਰ ਆ ਹੁਣ ਜਿਹੜੀ ਤਾਜ਼ਾ ਉਦਾਹਰਨ ਜਿਹੜੀ ਆ ਰਾਜੇ ਵੜਿੰਗ ਦੀ, ਐਡੀ ਵੱਡੀ ਪਦਵੀ ਤੇ ਇੱਕ ਬੰਦਾ ਸੀਗਾ, ਉਹਨੂੰ ਉਹਦੇ ਬਾਰੇ ਇਹ ਸੋਚ ਰੱਖਦੇ ਆ। ਤੁਸੀਂ ਇੱਕ ਸੋਚੋ ਕਿ ਆਮ ਕਾਂਗਰਸੀ ਜਿਹੜਾ ਇਹਨਾਂ ਦਾ ਵਰਕਰ ਹੋਏਗਾ, ਉਹਨਾਂ ਦੇ ਪ੍ਰਤੀ ਬੰਦ ਕਮਰੇ ਦੇ ਵਿੱਚ ਇਹਨਾਂ ਦੀ ਕੀ ਸੋਚ ਹੋਊਗੀ। ਔਰ ਮੈਂ ਇੱਕ ਗੱਲ ਹੋਰ ਗੱਲ
ਇੱਕ ਪੰਜਾਬ ਪ੍ਰਧਾਨ ਹੋਣ ਦੇ ਮੁਤਾਬਿਕ ਉਹਨਾਂ ਨੂੰ ਇਹੋ ਜਿਹਾ ਬਿਆਨ ਦੇਣਾ ਸ਼ੋਭਾ ਦੇ?
ਯਾਰ ਭਾਜੀ, ਕਾਹਦਾ ਪੰਜਾਬ ਦਾ ਪ੍ਰਧਾਨ? ਸਾਨੂੰ ਸਾਡੇ ਸਮਾਜ ਨੂੰ ਕਹੀ ਜਾਂਦੇ ਆ ਪੱਠੇ ਪਾਉਂਦੇ ਆ, ਰੰਗ ਦੇ ਕਾਲੇ ਆ, ਪਰ ਅਸੀਂ ਦਰਜੀਆਂ ਦੇ ਪੈਸੇ ਦੇ ਦਿੰਨੇ ਆ। ਸਾਡੇ ਕੋਲ ਕੋਈ ਦਰਜੀ ਆ ਕੇ ਪੈਸੇ ਨਹੀਂ ਮੰਗਦਾ ਕਿ ਵੀ ਤੁਹਾਡੇ ਕੁੜਤਿਆਂ ਦੇ ਭਾਈ ਪੈਸੇ ਹੈਗੇ, ਉਹ ਦੇ ਦਿਓ। ਇਹੋ ਜਿਹੇ ਲਾਹਨਤ ਇਹੋ ਜਿਹੇ ਪੰਜਾਬ ਪ੍ਰਧਾਨ ਦੇ, ਜਿਹਦੇ ਕੋਲ ਦਰਜੀਆਂ ਦੇ ਦੇਣ ਜੋਗੇ ਪੈਸੇ ਨਹੀਂ ਹੈਗੇ, ਉਹ ਕਾਹਦਾ ਪੰਜਾਬ ਪ੍ਰਧਾਨ ਆ? ਉਹ ਸਾਡੇ ਸਮਾਜ ਤੇ ਉਂਗਲੀ ਚੁੱਕਦਾ।
ਲਾਹਨਤ ਇਹੋ ਜਿਹੇ ਪੰਜਾਬ ਪ੍ਰਧਾਨ ਦੀ।
ਮਾਫੀ ਮੰਗਣ ਬਾਅਦ ਚੋਂ ਮਾਫੀ ਮੰਗੀ ਗਈ ਹੈ ਹੁਣ ਸਾਬਕਾ।
ਮਾਫੀ ਮੰਗ ਲੈਣਾ, ਦੇਖੋ ਭਾਜੀ, ਗਲਤੀ ਕਰਨ ਦਾ ਲਾਇਸੈਂਸ ਨਹੀਂ ਹੁੰਦਾ। ਔਜਲੇ ਨੇ ਵੀ ਕਿਹਾ, ਉਹਨੇ ਵੀ ਮਾਫੀ ਮੰਗ ਲਈ, ਇਹਨੇ ਕਿਹਾ, ਇਹਨੇ ਵੀ ਮਾਫੀ ਮੰਗ ਲਈ, ਫਿਰ ਤੇ ਸਿਲਸਿਲਾ ਚੱਲਦਾ ਹੀ ਰਹੂਗਾ। ਇਹ ਸਮਾਜ ਨੂੰ ਕਿਤੇ ਨਾ ਕਿਤੇ ਵੰਗਾਰਨ ਵਾਲੀ ਗੱਲ ਆ। ਔਰ
ਸਾਬਕਾ ਸੀਐਮ ਵੱਲੋਂ ਵੀ ਹੁਣ ਕਿਹਾ ਗਿਆ, ਚਰਨਜੀਤ ਸਿੰਘ ਵੱਲੋਂ ਵੀ ਉਹਨਾਂ ਕੋਲ ਗਲਤੀ ਹੋ ਗਈ, ਉਹਨਾਂ ਨੂੰ ਮਾਫ ਕਰਨਾ ਚਾਹੀਦਾ ਹੈ।
ਦੇਖੋ ਜੀ, ਇਹ ਤੇ ਗੋਲਮੋਲ ਜਿਹਾ ਬਿਆਨ ਆ, ਪਾਰਟੀ ਦੇ ਅਗੇਂਸਟ ਕੋਈ ਬੋਲਣ ਜਾਂਦਾ। ਸਾਡੇ ਇੱਥੋਂ ਦੇ ਜਿਹੜੇ ਡਾਕਟਰ ਰਾਜਕੁਮਾਰ ਵੇਰਕਾ, ਉਹਨਾਂ ਦਾ ਕੀ ਬਿਆਨ ਆਇਆ? ਕੋਈ ਬਿਆਨ ਨਹੀਂ ਆਇਆ, ਹਨਾ? ਕਿਸੇ ਦਾ ਵੀ ਕੋਈ ਨਹੀਂ ਬਿਆਨ।
ਨਹੀਂ, ਉਹਨਾਂ ਦਾ ਵੀ ਆਇਆ ਵੀ ਗਲਤੀ ਨਾਲ ਹੋ ਗਿਆ ਤੇ ਮਾਫ ਕਰ ਦੇਣਾ ਚਾਹੀਦਾ ਉਹਨਾਂ ਨੂੰ।
ਗਲਤੀ ਨਾਲ ਨਹੀਂ ਹੋ ਗਿਆ ਭਾਜੀ, ਫਿਰ ਔਜਲੇ ਨਾਲ ਔਜਲੇ ਵੀ ਗਲਤੀ ਹੋਈ ਸੀਗੀ।
ਉਹਨਾਂ ਦਾ ਵੀ ਬਿਆਨ
ਕਿਹਨੂੰ ਕਿਹਨੂੰ ਮਾਫ ਕਰੀ ਜਾਓਗੇ?
ਪਰ ਜਿਹੜੇ ਬੂਟਾ ਉਹਨਾਂ ਦੀ ਲੜਕੀ ਵੱਲੋਂ ਕਿਹਾ ਕਿ ਅਸੀਂ ਮਾਫੀ ਨਹੀਂ ਦੇਣੀ।
ਬਿਲਕੁਲ ਜੀ, ਸਮਾਜ ਵੀ ਨਹੀਂ ਗਲਤੀ ਮਾਫ ਇਸ ਚੀਜ਼ ਨੂੰ ਮਾਫ ਕਰੇਗਾ।
ਇੱਕ ਆਡੀਓ ਵਾਇਰਲ ਆਡੀਓ ਵਿੱਚ ਕਿਹਾ ਕਿ ਆਪਾਂ ਬਿਲਕੁਲ ਮਾਫ ਨਹੀਂ ਦੇਣੀ।
ਬਿਲਕੁਲ ਜੀ, ਇਹ ਕਿਸੇ ਇੱਕ ਪਰਿਵਾਰ ਦਾ ਮਸਲਾ ਨਹੀਂ ਆ, ਪੂਰੇ ਸਮਾਜ ਨੂੰ ਵੰਗਾਰਿਆ ਉਹਨੇ ਔਰ ਸਮਾਜ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਔਰ ਮੀਡੀਆ ਦੇ ਹਵਾਲੇ ਤੋਂ ਸਾਨੂੰ ਇਸ ਗੱਲ ਦਾ ਵੀ ਪਤਾ ਲੱਗਾ ਵਾ ਕਿ ਵੀ ਐਸਸੀ ਕਮਿਸ਼ਨ ਨੇ ਵੀ ਇਹ ਤੇ ਜਿਹੜਾ ਸਖਤ ਨੋਟਿਸ ਲਿੱਤਾ ਵਾ ਔਰ ਪਰਚਾ ਵੀ ਦਰਜ ਹੋ ਚੁੱਕਾ ਵਾ, ਜੋ ਮੀਡੀਆ ਦੇ ਹਵਾਲੇ ਤੋਂ ਸਾਨੂੰ ਪਤਾ ਲੱਗ ਰਿਹਾ ਵਾ। ਔਰ ਆਉਣ ਵਾਲੇ ਸਮੇਂ ਤੇ ਜਥੇਬੰਦੀ ਵੱਲੋਂ ਉਹਨਾਂ ਇਹ ਤੇ ਵੀ ਲੀਗਲ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਇਹ ਤਰਨਤਾਰਨ ਜਿਮਨੀ ਚੋਣ 'ਚ ਇਹੋ ਜਿਹਾ ਬਿਆਨ ਦਿੱਤਾ ਗਿਆ, ਤਰਨਤਾਰਨ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਤਰਨਤਾਰਨ ਵਾਸੀਆਂ ਨੂੰ ਮੈਂ ਇਹ ਅਪੀਲ ਕਰਾਂਗਾ ਔਰ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇੱਕ ਤੇ ਜਿਮਨੀ ਚੋਣ 'ਚ ਇਹਨਾਂ ਦਾ ਬਾਈਕਾਟ ਕਰੋ, ਕਿਉਂਕਿ ਬਹੁਤ ਗਿਣਤੀ ਦੇ ਵਿੱਚ ਸਾਡਾ ਸਮਾਜ ਹੀ ਜਿਹੜਾ ਵੋਟ ਪਾਉਂਦਾ ਵਾ ਔਰ ਸਾਡੇ ਹੀ ਸਮਾਜ ਨੂੰ ਆ ਜਾ ਕੇ ਇਹ ਟਾਰਗੇਟ ਕਰਦੇ ਆ। ਸਾਡੇ ਰੰਗ ਦੀ ਟਿੱਪਣੀ, ਸਾਡੇ ਨਸਲ ਦੀ ਟਿੱਪਣੀ, ਹਰ ਇੱਕ ਚੀਜ਼ ਦੀ ਸਾਡੀ ਟਿੱਪਣੀ ਕਰਦੇ ਆ। ਔਰ ਇੱਕ ਤਰੀਕੇ ਦਾ ਨਾ ਇਹ ਲੋਕਾਂ ਨੂੰ ਜਾਤੀਵਾਦ ਜਿਹੜਾ ਫੈਲਾਉਣ ਦਾ ਇੱਕ ਕ੍ਰਾਈਟੇਰੀਆ ਜਿਹਾ ਫੈਲਾ ਦਿੰਦੇ ਆ। ਔਰ ਤੁਸੀਂ ਦੇਖਿਓ ਇਹ ਕਿੰਨੀਆਂ ਘਟਨਾਵਾਂ ਹੁੰਦੀਆਂ ਉਸ ਤੋਂ ਬਾਅਦ, ਕਿਉਂਕਿ ਇਹ ਸੰਵਿਧਾਨਿਕ ਪੋਸਟ ਤੇ ਬੈਠਾ ਵਾ ਇਹ ਜਿਹੜਾ ਐਮਪੀ ਔਜਲਾ ਕਹਿ ਲਓ ਜਾਂ ਇਹ ਕਹਿ ਲਓ, ਜਦੋਂ ਇਹ ਲੋਕ ਜੇ ਕਹਿਣ ਲੱਗ ਪੈਣਗੇ ਤੇ ਫਿਰ ਆਮ ਲੋਕ ਤੇ ਬਿਲਕੁਲ ਉਹਨਾਂ ਨੂੰ ਕਲੀਅਰ ਹੋ ਜਾਊਗਾ, ਜਿਹਨੂੰ ਨਹੀਂ ਵੀ ਪਤਾ ਸੀਗਾ ਕਿ ਵੀ ਪੁਰਾਣੇ ਸਮੇਂ 'ਚ ਕੀ ਕੁਝ ਸਾਡੇ ਨਾਲ ਹੋਇਆ ਵਾ, ਇਹਨਾਂ ਨੇ ਉਹ ਚੀਜ਼ ਨੂੰ ਇੱਕ ਤਰੀਕੇ ਨਾਲ ਰਿਫਰੈਸ਼ ਕਰ ਦਿੱਤਾ ਵਾ, ਜੋ ਬਹੁਤ ਮੰਦਭਾਗਾ ਵਾ ਔਰ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਓਨੀ ਹੀ ਘੱਟ ਆ।
ਠੀਕ, ਧਰਨਾ ਪ੍ਰਦਰਸ਼ਨ ਕੀਤਾ ਗਿਆ।
ਮੈਂ ਸੁਖਚੈਨ ਸਿੰਘ ਖੈਰਾਬਾਦ, ਭਗਵਾਨ ਵਾਲਮੀਕੀ ਵੀਰ ਸੈਨਾ ਜਨਰਲ ਸਕੱਤਰ ਪੰਜਾਬ। ਇਹ ਜੋ ਆਪਣਾ ਤਰਨਤਾਰਨ ਵਿੱਚ ਜਿਮਨੀ ਚੋਣਾਂ ਦੇ ਮੁਤਾਬਕ ਜਿਹੜੀ ਇਹ ਰੈਲੀ ਹੋਈ ਸੀ, ਉਸ 'ਚ ਰਾਜਾ ਵੜਿੰਗ ਨੇ ਮਤਲਬ ਦਲਿਤਾਂ ਵਿਰੋਧੀ ਇੱਕ ਬਿਆਨ ਦਿੱਤਾ ਸੀ ਬੂਟਾ ਸਿੰਘ ਦੇ ਖਿਲਾਫ ਵੀ ਉਹ ਮਤਲਬ ਪੱਠੇ ਪਾਉਂਦਾ ਰਿਹਾ, ਰੰਗ ਦਾ ਕਾਲਾ ਆ। ਇਹ ਬਹੁਤ ਹੀ ਨਿੰਦਣਯੋਗ ਗੱਲ ਆ ਤੇ ਇਹ ਸਮਾਜ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ ਤੇ ਇਸ ਕਰਕੇ ਰਾਜਾ ਵੜਿੰਗ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਅਸੀਂ ਮੰਗ ਆਪਣੀ ਜਥੇਬੰਦੀ ਵੱਲੋਂ ਕਰਦੇ ਹਾਂ ਸਖਤ ਕਾਰਵਾਈ, ਅਸੀਂ ਲੀਗਲੀ ਐਕਸ਼ਨ ਵੀ।
ਪਰ ਲਗਾਤਾਰ ਮਾਫੀ ਦਾ ਦੌਰ ਚੱਲ ਰਿਹਾ ਜੀ, ਮਾਫੀ ਮੰਗੀ ਜਾ ਰਹੀ ਹੈ, ਸਾਰੇ ਵੱਡੇ ਲੀਡਰਾਂ ਵੱਲੋਂ ਵੀ ਕਿਹਾ ਗਿਆ ਵੀ ਉਹਨਾਂ ਨੂੰ ਮਾਫ ਕੀਤਾ ਜਾਵੇ, ਉਹਦੇ ਬਾਰੇ ਕੀ ਕਹਿਣਾ?
ਭਾਜੀ ਵੇਖੋ, ਇਦਾਂ ਕੋਈ ਵੀ ਗਲਤੀ ਕਰ ਲੂਗਾ, ਮਾਫੀ ਮੰਗੇ ਜਾਣਗੇ। ਪਹਿਲਾਂ ਗੁਰਜੀਤ ਸਿੰਘ ਔਜਲਾ ਨੇ ਮਾਫੀ ਮੰਗ ਲਈ, ਹੁਣ ਇਹਨੇ ਗਲਤੀ ਕਰਕੇ ਮਾਫੀ ਮੰਗ ਲਈ। ਮਾਫੀ ਦਾ ਕਾਰਨ ਕੀ? ਇਹਨਾਂ ਤੇ ਸਖਤ ਕਾਰਵਾਈ ਜੇ ਹੋਰ ਕਿਸੇ ਨੇ ਕੀਤੀ ਹੁੰਦੀ ਤੇ ਇਹਨਾਂ ਕਾਨੂੰਨੀ ਕਾਰਵਾਈਆਂ ਕਰਾਉਣੀਆਂ ਸੀ। ਇਹ ਜੇ ਮੰਤਰੀ ਜਾਂ ਪੰਜਾਬ ਪ੍ਰਧਾਨ ਆ ਤੇ ਇਹਨਾਂ ਦੇ ਕਾਨੂੰਨ ਲਾਗੂ ਨਹੀਂ ਆ? ਇਹ ਗਲਤੀ ਕਰਕੇ ਕਹਿ ਦੇਣਗੇ ਤੇ ਮੁੜ ਕੇ ਇਹਨੂੰ ਮਾਫੀ ਦੇ ਮਾਫੀ ਨਹੀਂ ਦਿੱਤੀ ਜਾਏਗੀ।
ਹੁਣ ਤੁਹਾਡੇ ਵੱਲੋਂ ਅੱਜ ਕਿਸ ਤਰ੍ਹਾਂ ਮਤਲਬ ਪ੍ਰਦਰਸ਼ਨ ਕੀਤਾ?
ਅਸੀਂ ਵੇਖੋ ਜੀ, ਉਹਨਾਂ ਰਾਜਾ ਵੜਿੰਗ ਦਾ ਪੁਤਲਾ ਸਾੜਿਆ ਗਿਆ, ਮੁਰਦਾਬਾਦ ਦੇ ਨਾਅਰੇ ਲਾਏ ਗਏ ਆ ਤੇ ਅਸੀਂ ਪੂਰੇ ਸਾਡੇ ਸਮਾਜ ਵਿੱਚ ਪੂਰਾ ਰੋਸ ਦੀ ਲਹਿਰ ਆ ਤੇ ਇਸ ਕਰਕੇ ਅਸੀਂ ਜਿਹੜਾ ਆ ਨਾ ਵੀ ਬਿਲਕੁਲ ਇਹ ਤੇ ਆਪਣਾ ਕੋਰਟ ਦੇ ਵਿੱਚ ਵੀ ਮਾਣਹਾਨੀ ਦਾ ਕੇਸ ਤੇ ਕਰਾਂਗੇ।